ਮਾਤਾ ਜੀ ਤੁਹਾਡਾ?
ਕਸ਼ਮੀਰ ਕੌਰ।
ਤੇ ਜਿਹੜਾ ਮੰਜੇ ਤੇ ਮੁੰਡਾ, ਇਹ ਕੀ ਲੱਗਦਾ ਤੁਹਾਡਾ?
ਇਹ ਬੇਟਾ।
ਕੀ ਗੱਲ ਕੀ ਹੋਈ ਹੈ?
ਗੱਲ ਇਦਾਂ ਹੀ ਆ ਵੀ ਭਾਈ, ਪਹਿਲਾਂ ਨਸ਼ਾ ਖਾਂਦਾ ਸੀ ਮਾੜੇ ਮੋਟੇ ਤੇ ਛਡਾਏ ਦਾ, ਮੁੜ ਕੇ ਧੌਣ ਤੋਂ ਹੀ ਇਹਦਾ ਕੰਮ ਵੱਧਦਾ ਵੱਧਦਾ ਵੱਧ ਗਿਆ। ਹੁਣ ਐਮ ਆਰ ਆਈ ਕਰਾਈ ਆ, ਉਹਦੇ ਵਿੱਚ ਰੇਸ਼ਾ ਦੱਸਿਆ ਉਹਨਾਂ ਨੇ। ਪ੍ਰਾਈਵੇਟ ਅਸੀਂ ਸਕੂਲਾਂ ਹਸਪਤਾਲਾਂ 'ਚ ਬਹੁਤ ਜਾ ਚੁੱਕੇ ਆ, ਕੋਈ ਹੱਥ ਨਹੀਂ ਪਾਉਣ ਡਿਆ। ਹੁਣ ਪ੍ਰਾਈਵੇਟ ਖੜਿਆ, ਉਹ ਢਾਈ ਤਿੰਨ ਲੱਖ ਰੁਪਈਆ ਮੰਗਣ ਡਏ ਆ। ਆਪਰੇਸ਼ਨ ਆਪਰੇਸ਼ਨ ਦਾ ਹੀ, ਬਾਕੀ ਦੇ ਜਿਹੜੇ ਲੱਗਣੇ ਉਹ ਲੱਗਣੇ ਹੀ ਲੱਗਣੇ ਆ।
ਕੀ ਬਜ਼ੁਰਗ ਕੀ ਕੰਮ ਕਰਦਾ ਤਾ?
ਇਹ ਕੁਛ ਵੀ ਨਹੀਂ ਕਰਦਾ ਜੀ। ਇਹਦੀ ਲੱਤ ਟੁੱਟੀ ਆ, ਇਹ ਤੇ ਵਿਚਾਰੇ ਮੰਜੇ ਤੇ ਰਹਿੰਦੇ ਇਸ ਤਰ੍ਹਾਂ ਹੀ, ਇਹਨਾਂ ਤੋਂ ਨਾ ਤੁਰਿਆ ਜਾਵੇ ਨਾ ਫਿਰਿਆ ਜਾਵੇ।
ਤੇ ਫਿਰ ਹੁਣ ਇਲਾਜ ਕਿਸ ਤਰ੍ਹਾਂ ਕਰਾਓ?
ਇਲਾਜ ਇਸ ਤਰ੍ਹਾਂ ਹੀ ਭੈਣ ਭਰਾਵਾਂ ਦੀ ਮਦਦ ਮੰਗਣ ਡਏ ਆ ਕਿ ਜੇ ਸਾਡੀ ਕੋਈ ਕਰੇ। ਚਲੋ, ਨਿੱਕੇ ਨਿੱਕੇ ਬੱਚੇ ਆ।
ਰੋਟੀ ਪਾਣੀ ਦਾ ਘਰੇ ਕਿਵੇਂ ਸਰਨ ਦਿਆ?
ਇਦਾਂ ਹੀ ਆ ਕਿ ਭੈਣ ਭਰਾਵਾਂ ਤੋਂ ਉਧਾਰ ਸੁਧਾਰ ਲੈ ਲੈ ਸਾਰੇ ਸਾਰੇ ਹੀ ਜਾਣ ਡਏ ਆ।
ਹੁਣ ਕੀ ਮੰਗ ਕਰਦੇ?
ਹੁਣ ਇਹ ਉਹ ਮੰਗ ਕਰਦੇ ਆ ਵੀ ਚਲੋ ਇਹਦਾ ਇਲਾਜ ਅਸੀਂ ਜ਼ਿਆਦਾ ਨਹੀਂ ਮੰਗਦੇ, ਇਹਦਾ ਇਲਾਜ ਜੋ ਚਲੋ ਸਾਨੂੰ ਮਹਾਰਾਜ ਦੇ ਦੇਵੇ, ਇਹ ਆਪਦੇ ਬੱਚਿਆਂ ਦੇ ਵਿੱਚ ਬੈਠਾ ਰਵੇ।
ਕੀ ਨਾਂ ਭਾਈ ਤੁਹਾਡੇ?
ਜਗਤਾਰ ਸਿੰਘ ਜੀ।
ਤੇ ਜਿਹੜਾ ਮੰਜੇ ਤੇ ਆ ਮੁੰਡਾ, ਇਹ ਕੀ ਲੱਗਦਾ ਤੁਹਾਡਾ?
ਇਹ ਮੇਰਾ ਮੁੰਡਾ ਵਾ ਜੀ।
ਕੀ ਨਾਂ ਕੀ ਹੈ ਜੀ?
ਸਤਾ ਸਤਨਾਮ ਸਿੰਘ।
ਤੇ ਕੀ ਹੋਇਆ ਕੀ ਇਹਨੂੰ?
ਇਹਨੂੰ ਹੋਇਆ ਜੀ ਇਤਨਾ ਹੀ, ਪਹਿਲੋਂ ਨਸ਼ੇ ਨੁਸ਼ੇ ਕਰਦਾ ਸੀ, ਮੁੜਕਾਏ ਆ, ਅਚਾਨਕ ਹੀ ਪਤਾ ਨਹੀਂ ਕੀ ਇਹਨੂੰ ਮੋੜ ਪੈ ਗਈ ਵਿਚਾਰੇ ਨੂੰ। ਗਰੀਬ ਘਰ ਦੇ ਵਿੱਚ ਇੰਨੇ ਪੈਸੇ ਦੇ ਨਹੀਂ ਸਕਦੇ।
ਕੀ ਹੋਇਆ ਕੀ ਹੈ ਜੀ?
ਹੂੰ ਆਹੀ ਦੀ ਹੱਡੀ 'ਚ ਰੇਸ਼ਾ ਪੈ ਗਿਆ ਜੀ ਜਾਂ ਗਲੇ 'ਚ ਪੈ ਗਿਆ।
ਅੱਛਾ, ਤੇ ਕੀ ਆਂਦੇ ਕੀ ਡਾਕਟਰ?
ਡਾਕਟਰਾਂ ਨੇ ਕੀ ਆਖਣਾ, ਉਹ ਦੋ ਲੱਖ ਰੁਪਈਆ ਮੰਗਦੇ ਆ। ਇੰਨਾ ਗਰੀਬ ਘਰ ਚੋਂ ਦਿੱਤਾ ਨਹੀਂ ਜਾਂਦਾ।
ਤੁਸੀਂ ਕੀ ਕੰਮ ਕਰਦੇ ਤੁਸੀਂ?
ਦਿਹਾੜੀ ਧੱਪਾ ਕਰਦੇ ਆ, ਕਿਤੇ ਮਿਲ ਗਈ, ਕਿਤੇ ਨਾ ਮਿਲੀ।
ਕੀ ਚਾਹੁੰਦੇ ਕੀ ਹੁਣ ਤੁਸੀਂ, ਕੀ ਮੰਗ ਕਰਦੇ?
ਅਸੀਂ ਆਨੇ ਵੀ ਮਦਦ ਕੀਤੀ ਜਾਵੇ ਸਾਡੀ।
ਇਲਾਜ ਕਰਵਾਉਣਾ ਚਾਹੁੰਦੇ?
ਹਾਂਜੀ।
ਕੀ ਨਾਮ ਭੈਣ ਜੀ ਤੁਹਾਡਾ?
ਰਾਜਵੀਰ ਕੌਰ।
ਜਿਹੜੇ ਮੰਜੇ ਤੇ ਪਏ ਨੇ, ਕੀ ਲੱਗਦੇ ਤੁਹਾਡੇ?
ਇਹ ਮੇਰੇ ਹਸਬੈਂਡ ਹੈ।
ਕੀ ਨਾਂ ਨੇ?
ਸਤਨਾਮ ਸਿੰਘ।
ਤੇ ਕੀ ਗੱਲ ਕੀ ਹੋਈ ਹੈ ਜੀ?
ਇਹ ਵੀਰ ਜੀ ਪਹਿਲਾਂ ਤਾਂ ਨਸ਼ਾ ਖਾਂਦੇ ਸੀ, ਪਰ ਇਹ ਆ ਕਿ ਨਸ਼ੇ ਤੋਂ ਬਾਅਦ ਥੋੜ੍ਹੀ ਮਹੀਨਾ ਦੋ ਮਹੀਨੇ ਛੱਡਿਆ ਰਿਹਾ ਇਹਨਾਂ ਨੇ, ਅਤੇ ਬਾਅਦ 'ਚੋਂ ਅਚਾਨਕ ਹੀ ਇਹਨਾਂ ਨੂੰ ਹੋ ਗਿਆ ਵਾ ਕੁਛ।
ਕੀ ਹੋਇਆ ਕੀ?
ਪਤਾ ਨਹੀਂ ਚੱਲਿਆ ਇਹਨਾਂ ਨੂੰ ਕਿ ਕਾਫੀ ਦੇਰ ਇਹਨਾਂ ਦਾ ਹੋਏ ਆ, ਧੌਣ ਵਿੰਗੀ ਰਹੀ ਆ, ਅਤੇ ਅਸੀਂ ਆਖਿਆ ਸ਼ਾਇਦ ਨਸ਼ੇ ਨੁਸ਼ੇ ਨਾਲ ਹੋ ਗਿਆ ਵਾ, ਅਤੇ ਅਸੀਂ ਇਸ ਭੁਲੇਖੇ 'ਚ ਰਹੇ ਹਾਂ, ਅਤੇ ਫਿਰ ਅਸੀਂ ਬਹੁਤ ਦੂਰ ਦੂਰ ਤੱਕ ਘੁੰਮ ਆਏ, ਬਹੁਤ ਨਹੀਂ ਹੱਥ ਪਾਇਆ ਕਿਸੇ ਨੇ।
ਠੀਕ ਹੈ। ਇੱਕ ਤੁਸੀਂ ਅਕਸਰਾ ਵਿਖਾਉਂਦੇ ਸੀ, ਟੈਸਟ ਹੋ ਜਾਂਦਾ, ਇਹ ਕੀ ਹੈ ਜੀ?
ਇਹ ਵੀਰ ਜੀ ਐਮ ਆਰ ਆਈ ਕਰਵਾਈ ਸੀ।
ਕੀ ਹੈ ਇਹਦੇ ਚ, ਕੀ ਆਇਆ ਜੀ?
ਇਹਦੇ 'ਚ ਵੀਰ ਜੀ ਰੇਸ਼ਾ ਆਇਆ ਆਹ ਗਲੇ ਦੇ ਵਿੱਚ।
ਕੀ ਐਮ ਆਰ ਆਈ 'ਚ ਕੀ ਆਇਆ?
ਉਹਨਾਂ 'ਚ ਵੀਰ ਜੀ ਰੀੜ੍ਹ ਦੀ ਹੱਡੀ 'ਚ ਰੇਸ਼ਾ ਆਇਆ ਹੈ।
ਕੀ ਕਹਿੰਦੇ ਡਾਕਟਰ ਹੁਣ?
ਡਾਕਟਰਾਂ ਨੇ ਦੋ ਲੱਖ ਰੁਪਇਆ ਮੰਗਿਆ ਵਾ, ਪਰ ਗਰੀਬ ਘਰ ਦੇ ਕਰਕੇ ਨਹੀਂ ਹੋਣ ਡਿਆ ਪੈਸਾ।
ਹੁਣ ਕੀ ਮੰਗ ਕਰਦੇ ਸਮਾਜ ਸੇਵੀਆਂ ਤੋਂ?
ਅਸੀਂ
ਹਾਂਜੀ, ਕੀ ਕਹਿੰਦੇ?
ਜਿੰਨਾ ਹੋ ਸਕਦਾ ਵੀ help ਕਰ ਦਿਓ ਥੋੜ੍ਹੀ ਬਾਹਲੀ, ਤੇ ਚਲੋ ਅਸੀਂ ਮੰਜੇ ਤੋਂ ਉਠਾ ਚੁੱਕੀਏ।